ਡੋਨਲਡ ਟਰੰਪ ਦੀ ਗੱਲ ਕਰ ਲੈਂਦੇ ਹਾਂ, ਜਿਨ੍ਹਾਂ ਨੇ ਕਿ ਵੱਡੇ ਟੈਰਿਫ ਪੂਰੀ ਦੁਨੀਆ ਤੇ ਹੀ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਦੇਸ਼ਾਂ ਦੇ ਉੱਤੇ ਜਿਹੜਾ ਸਮਾਨ ਜੇ ਆਪਾਂ ਕਹਿ ਲਈਏ ਕਿ ਜੋ ਜਾਂਦਾ ਹੈਗਾ ਜਾਂ ਜੋ ਅਮਰੀਕਾ 'ਚ ਸਮਾਨ ਜਾਂਦਾ, ਉਸ ਤੇ ਬਹੁਤ ਸਾਰੇ ਜਿਹੜੇ ਟੈਕਸ ਨੇ ਉਹ ਦਰਾਂ ਜਿਹੜੀਆਂ ਵਧਾਈਆਂ ਹੋਈਆਂ ਨੇ ਔਰ ਕਾਫੀ ਸਾਰੀਆਂ ਆਪਾਂ ਕਹਿ ਲਈਏ ਕਿ ਸਟਾਕ ਮਾਰਕੀਟਸ ਦੇ ਵਿੱਚੋਂ ਵੱਡਾ ਜਿਹੜਾ ਹੈ ਪੈਸਾ ਉਹ ਬਾਹਰ ਨਿਕਲ ਰਿਹਾ ਹੈਗਾ ਔਰ ਕਾਫੀ ਮਾਰਕੀਟਸ ਕ੍ਰੈਸ਼ ਵੀ ਹੋ ਰਹੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਪੂਰੀ ਦੁਨੀਆ ਤੇ ਹੀ ਇਫੈਕਟ ਪਾਏਗਾ, ਚੀਜ਼ਾਂ ਵਗੈਰਾ ਮਹਿੰਗੀਆਂ ਹੋ ਜਾਣਗੀਆਂ?
ਤਰ੍ਹਾਂ ਭਾਰਤ ਬਾਰੇ ਕਹਿ ਰਿਹਾ, ਕਹਿੰਦਾ ਜਿਹੜੀ ਸਾਤੋਂ ਅਸੀਂ ਭਾਰਤ ਨੂੰ ਚੀਜ਼ ਦਿੰਦੇ ਹੈਗੇ ਆ, ਸਾਤੋਂ ਇੱਥੇ ਜਾਂਦੀ ਹੈਗੀ ਆ, ਉਹ ਤੇ ਭਾਰਤ ਪੈਂਤੀ ਪਰਸੈਂਟ ਟੈਕਸ ਲਾ ਦਿੰਦਾ ਹਨਾ, ਵੀ ਸਾਡੀ ਉਹ ਕੀਮਤ ਉੱਥੇ ਫਿਰ ਵਿਕਦੀ ਨਹੀਂ, ਕਿਉਂਕਿ ਇੰਡੀਆ ਦੀ ਲੋਕਲ ਮਾਰਕੀਟ ਦੀ ਚੀਜ਼ ਸਸਤੀ ਆ, ਜਦੋਂ ਸਾਡੀ ਚੀਜ਼ ਜਾਂਦੀ ਆ ਪੈਂਤੀ ਪਰਸੈਂਟ ਟੈਕਸ ਲਾ ਕੇ, ਜੇ ਭਾਰਤ ਵਾਲੀ ਸੌ ਦੀ ਆ, ਅਮਰੀਕਾ ਦੀ ਇੱਕ ਸੌ ਪੈਂਤੀ ਦੀ ਜਾਣੀ ਆ, ਵੀ ਸਾਡੀ ਚੀਜ਼ ਦੀ ਕੀਮਤ ਘਟਦੀ ਹੈਗੀ ਆ।
ਹੂੰ ਜੀ, ਹੂੰ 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 ਮਹਿੰਗੀ ਹੋ ਜਾਂਦੀ ਹੈ। ਹੂੰ
ਜਾਂ ਉਹ ਕਹਿੰਦਾ ਵੀ ਲਗਾਤਾਰ ਸਾਡੇ ਸਾਡੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਨਰਮਾਈ ਆ, ਉਹਦਾ ਨਜਾਇਜ਼ ਫਾਇਦਾ ਸਮੁੱਚੇ ਭਾਰਤ ਸਮੇਤ ਸਮੁੱਚੇ ਯੂਰਪੀਅਨ ਮੁਲਕਾਂ ਨੇ ਵੀ ਜਿਹੜਾ ਉਠਾਇਆ।
ਹੂੰ ਹੂੰ
ਸੋ ਹੁਣ ਇਹਦੇ ਹੈਗੇ ਆ ਵੀ ਇੱਕ ਤਾਂ ਕ੍ਰੈਸ਼ ਹੋ ਰਹੀਆਂ ਸਾਰੀਆਂ ਮਾਰਕੀਟਸ ਆ ਜਿਹੜੀਆਂ। ਸੋ ਭਾਰਤ ਦੀ ਮਾਰਕੀਟ ਚੋਂ ਚਾਰ ਲੱਖ ਕਰੋੜ ਰੁਪਈਆ ਪਿਛਲੇ ਦਿਨੀ ਨਿਕਲ ਗਿਆ ਹੋਇਆ, ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਸੀ ਉਹ ਨਿਕਲ ਗਈ ਔਰ ਚਾਈਨਾ 'ਚ ਜਿਹੜੀ ਜਾ ਰਹੀ ਹੈ।
ਹੂੰ ਡੋਨਲਡ ਟਰੰਪ ਦੀ ਗੱਲ ਕਰ ਲੈਂਦੇ ਹਾਂ, ਜਿਨ੍ਹਾਂ ਨੇ ਕਿ ਵੱਡੇ ਟੈਰਿਫ ਪੂਰੀ ਦੁਨੀਆ ਤੇ ਹੀ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਦੇਸ਼ਾਂ ਦੇ ਉੱਤੇ ਜਿਹੜਾ ਸਮਾਨ ਜੇ ਆਪਾਂ ਕਹਿ ਲਈਏ ਕਿ ਜੋ ਜਾਂਦਾ ਹੈਗਾ ਜਾਂ ਜੋ ਅਮਰੀਕਾ 'ਚ ਸਮਾਨ ਜਾਂਦਾ, ਉਸ ਤੇ ਬਹੁਤ ਸਾਰੇ ਜਿਹੜੇ ਟੈਕਸ ਨੇ ਉਹ ਦਰਾਂ ਜਿਹੜੀਆਂ ਵਧਾਈਆਂ ਹੋਈਆਂ ਨੇ ਔਰ ਕਾਫੀ ਸਾਰੀਆਂ ਆਪਾਂ ਕਹਿ ਲਈਏ ਕਿ ਸਟਾਕ ਮਾਰਕੀਟਸ ਦੇ ਵਿੱਚੋਂ ਵੱਡਾ ਜਿਹੜਾ ਹੈ ਪੈਸਾ ਉਹ ਬਾਹਰ ਨਿਕਲ ਰਿਹਾ ਹੈਗਾ ਔਰ ਕਾਫੀ ਮਾਰਕੀਟਸ ਕ੍ਰੈਸ਼ ਵੀ ਹੋ ਰਹੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਪੂਰੀ ਦੁਨੀਆ ਤੇ ਹੀ ਇਫੈਕਟ ਪਾਏਗਾ, ਚੀਜ਼ਾਂ ਵਗੈਰਾ ਮਹਿੰਗੀਆਂ ਹੋ ਜਾਣਗੀਆਂ ਫਿਰ?
ਹਾਂ ਹਾਂ ਮਹਿੰਗੀਆਂ ਹੋ ਸਕਦੀਆਂ, ਪਰ ਤੁਸੀਂ ਦੇਖੋ ਹੁਣ ਉਹ ਉਹਦਾ ਤਰਕ ਵੀ ਨਾ ਦੇਖਣ ਵਾਲਾ। ਹੁਣ ਉਹ ਜਿਸ ਤਰ੍ਹਾਂ ਭਾਰਤ ਬਾਰੇ ਕਹਿ ਰਿਹਾ, ਕਹਿੰਦਾ ਜਿਹੜੀ ਸਾਤੋਂ ਅਸੀਂ ਭਾਰਤ ਨੂੰ ਚੀਜ਼ ਦਿੰਦੇ ਹੈਗੇ ਆ, ਸਾਤੋਂ ਇੱਥੇ ਜਾਂਦੀ ਹੈਗੀ ਆ, ਉਹ ਤੇ ਭਾਰਤ ਪੈਂਤੀ ਪਰਸੈਂਟ ਟੈਕਸ ਲਾ ਦਿੰਦਾ ਹਨਾ, ਵੀ ਸਾਡੀ ਉਹ ਕੀਮਤ ਉੱਥੇ ਫਿਰ ਵਿਕਦੀ ਨਹੀਂ, ਕਿਉਂਕਿ ਇੰਡੀਆ ਦੀ ਲੋਕਲ ਮਾਰਕੀਟ ਦੀ ਚੀਜ਼ ਸਸਤੀ ਆ, ਜਦੋਂ ਸਾਡੀ ਚੀਜ਼ ਜਾਂਦੀ ਆ ਪੈਂਤੀ ਪਰਸੈਂਟ ਟੈਕਸ ਲਾ ਕੇ, ਜੇ ਭਾਰਤ ਵਾਲੀ ਸੌ ਦੀ ਆ, ਅਮਰੀਕਾ ਦੀ ਇੱਕ ਸੌ ਪੈਂਤੀ ਦੀ ਜਾਣੀ ਆ, ਵੀ ਸਾਡੀ ਚੀਜ਼ ਦੀ ਕੀਮਤ ਘਟਦੀ ਹੈਗੀ ਆ।
ਹੂੰ ਹੂੰ ਜੀ, ਹੂੰ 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 ਮਹਿੰਗੀ ਹੋ ਜਾਂਦੀ ਹੈ। ਹੂੰ
ਜਿਹੜੀ ਭਾਰਤ ਤੋਂ ਸਾਡੇ ਆਉਂਦੀ ਆ, ਅਸੀਂ ਸਿਰਫ ਪੰਜ ਪਰਸੈਂਟ ਟੈਕਸ ਲਾਉਂਦੇ ਹੈਗੇ ਆ ਹਨਾ, ਜਾਂ ਤਾਂ ਭਾਰਤ ਵੀ ਪੰਜ ਪਰਸੈਂਟ ਹੀ ਲਾਵੇ, ਵੀ ਸਾਨੂੰ ਜਿਹੜੀ ਉਹ ਕਹਿੰਦੇ ਵੀ ਲੈਵਲ ਪਲੇਇੰਗ ਫੀਲਡ, ਇੱਕੋ ਜਿਹਾ ਮੈਦਾਨ ਤਾਂ ਹੋਵੇ ਨਾ।
ਹੂੰ ਹੂੰ ਜੀ, ਹੂੰ
ਇਸੇ ਤਰ੍ਹਾਂ ਦੇ ਬਾਕੀ ਮੁਲਕ ਨੇ। ਕਹਿੰਦਾ ਜਿਹੜੀਆਂ ਅਸੀਂ ਚੀਜ਼ਾਂ ਐਕਸਪੋਰਟ ਕਰਦੇ ਹਾਂ ਉਹਨਾਂ ਤੇ ਟੈਕਸ ਵੱਧ ਲਾਇਆ ਜਾਂਦਾ, ਜਿਹੜੀਆਂ ਉਹਨਾਂ ਦੇ ਮੁਲਕਾਂ ਤੋਂ ਸਾਡੇ ਮੁਲਕ ਚ ਆਉਂਦੀਆਂ ਨੇ ਉਹਨਾਂ ਤੇ ਅਸੀਂ ਘੱਟ ਲਾਇਆ, ਅਸੀਂ ਦਰਿਆ ਦਿਲੀ ਆ ਜਿਹੜੀ ਦਿਖਾ ਰਹੇ ਹਾਂ।
ਹੂੰ ਹੂੰ
ਸੋ ਕੋਈ ਵੀ ਮੁਲਕ ਆ ਜਿਹੜਾ ਆਪਣੇ ਹਿੱਤਾਂ ਲਈ ਤਾਂ ਇਹ ਕਰਦਾ ਹੀ ਆ, ਇਕਨੋਮਿਕ ਹਿੱਤਾਂ ਲਈ ਉਹ ਹਰੇਕ ਕਰਦਾ।
ਹੂੰ ਹੂੰ
ਜਾਂ ਉਹ ਕਹਿੰਦਾ ਵੀ ਲਗਾਤਾਰ ਸਾਡੇ ਸਾਡੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਨਰਮਾਈ ਆ, ਉਹਦਾ ਨਜਾਇਜ਼ ਫਾਇਦਾ ਸਮੁੱਚੇ ਭਾਰਤ ਸਮੇਤ ਸਮੁੱਚੇ ਯੂਰਪੀਅਨ ਮੁਲਕਾਂ ਨੇ ਵੀ ਜਿਹੜਾ ਉਠਾਇਆ।
ਹੂੰ ਹੂੰ
ਸੋ ਹੁਣ ਇਹਦੇ ਹੈਗੇ ਆ ਵੀ ਇੱਕ ਤਾਂ ਕ੍ਰੈਸ਼ ਹੋ ਰਹੀਆਂ ਸਾਰੀਆਂ ਮਾਰਕੀਟਸ ਆ ਜਿਹੜੀਆਂ, ਸੋ ਇੱਕ ਵਾਰੀ ਇਹ ਝਟਕੇ ਲੱਗਣੇ ਲੱਗਣੇ ਹੈਗੇ ਆ।
ਹੂੰ
ਉਹ ਤੋਂ ਬਾਅਦ ਇਹ ਸਾਰੇ ਸਿਸਟਮ ਚੋਂ, ਕਿਉਂਕਿ ਜਾਂ ਤਾਂ ਲੈਵਲ ਪਲੇਇੰਗ ਫੀਲਡ ਹੁੰਦਾ, ਹੁਣ ਤੱਕ ਜੋ ਕੁਝ ਚੱਲਦਾ ਆ ਰਿਹਾ, ਜਦੋਂ ਉਹਦੇ ਵਿੱਚ ਸਟਾਪ ਲੱਗਣਾ ਤਾਂ ਇਕਨੋਮਿਕ ਮਾਰਕੀਟਸ ਜਿਹੜੀਆਂ ਕ੍ਰੈਸ਼ ਹੋਣੀਆਂ।
ਜੀ। ਹੂੰ ਹੂੰ
ਸੋ ਭਾਰਤ ਦੀ ਮਾਰਕੀਟ ਚੋਂ ਚਾਰ ਲੱਖ ਕਰੋੜ ਰੁਪਈਆ ਪਿਛਲੇ ਦਿਨੀ ਨਿਕਲ ਗਿਆ ਹੋਇਆ, ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਸੀ ਉਹ ਨਿਕਲ ਗਈ ਔਰ ਚਾਈਨਾ 'ਚ ਜਿਹੜੀ ਜਾ ਰਹੀ ਹੈ।
ਹੂੰ
ਭਾਰਤ ਨੂੰ ਉਹਦਾ ਵੱਡਾ ਨੁਕਸਾਨ ਇਸ ਕਰਕੇ ਹੋਵੇਗਾ ਕਿਉਂਕਿ ਭਾਰਤ ਵਿੱਚ ਮੈਨੂਫੈਕਚਰਿੰਗ ਬਹੁਤ ਥੋੜ੍ਹੀ ਆ।
ਜੀ।
ਭਾਰਤ ਵਿੱਚ ਕੋਈ ਵੀ ਆਪ ਜਿੱਦਾਂ ਚੀਜ਼ਾਂ ਮੈਨੂਫੈਕਚਰਿੰਗ ਕਰਨ ਦਾ ਜਿਹੜਾ ਬਹੁਤ ਛੋਟਾ ਕੰਮ ਹੈਗਾ। ਭਾਰਤ ਸਮੁੱਚੇ ਤੌਰ ਤੇ ਵੱਖ-ਵੱਖ ਮੁਲਕਾਂ ਤੋਂ ਚੀਜ਼ਾਂ ਜਿੱਥੇ ਬਣਦੀਆਂ ਨੇ ਉਹਨਾਂ ਤੋਂ ਲਿਆ ਕੇ ਵੇਚਦਾ ਹੈ, ਹੈ ਨਾ।
ਹੂੰ ਹੂੰ
ਸੋ ਉਹਦਾ ਵੱਡਾ ਇਫੈਕਟ ਪਊਗਾ। ਚਾਈਨਾ ਤੇ ਘੱਟ ਇਫੈਕਟ ਪੈਣਾ ਕਿਉਂਕਿ ਚਾਈਨਾ ਸਾਰੀਆਂ ਚੀਜ਼ਾਂ ਆਪ ਬਣਾ ਰਿਹਾ ਹੈ। ਚਾਈਨਾ ਦੀ ਮੈਨੂਫੈਕਚਰਿੰਗ ਹੱਬ ਜਿਹੜੀ ਡਿਵੈਲਪਡ ਹੈਗੀ ਆ। ਸੋ ਭਾਰਤ ਨੂੰ ਵੱਡੇ ਝਟਕੇ, ਈਵਨ ਯੂਰਪ ਨੂੰ ਵੀ ਵੱਡੇ ਝਟਕੇ ਜਾਂ ਯੂਕੇ ਨੂੰ ਵੀ ਕਿਤੇ ਨਾ ਕਿਤੇ ਜਿਹੜੇ ਝਟਕੇ ਸਹਿਣੇ ਪੈਣਗੇ।
ਹੂੰ
ਯੂਰਪ ਵਿੱਚ ਇਹ ਹੈਗਾ ਵੀ ਯੂਰਪ ਦੀਆਂ ਬਹੁਤ ਸਾਰੀਆਂ ਜਿਹੜੀਆਂ ਫਾਰਮਾਸਿਊਟੀਕਲ ਪ੍ਰੋਡਕਟਸ ਆ, ਖਾਸ ਕਰਕੇ ਜਰਮਨ ਤੋਂ ਜਾਂ ਈਵਨ ਜਰਮਨ ਦੀ ਮਸ਼ੀਨਰੀ ਆ ਜਿਹੜੀਆਂ ਮਰਸੀਡੀਜ਼ ਬੈਂਜ਼ ਆ, ਇਹ ਉਹ ਸਾਰਾ ਕੁਝ ਜਾਂਦੀਆਂ ਹੈਗੀਆਂ, ਆਡੀ ਤੇ ਬੀ ਐਮ ਡਬਲਿਊ।
ਹੂੰ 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 ਜੀ। ਹੂੰ
ਸੋ ਹੁਣ ਉਹ ਮਹਿੰਗੀਆਂ ਹੋ ਜਾਣਗੀਆਂ ਅਮਰੀਕਾ ਦੇ ਮੁਕਾਬਲੇ। ਸੋ ਇਹਨਾਂ ਨੂੰ ਸਟਰਗਲ ਕਰਨਾ ਪਊਗਾ। ਜਿੱਥੇ ਦਸ ਹਜ਼ਾਰ ਗੱਡੀ ਵਿਕਦੀ ਸੀ ਹੁਣ ਪੰਜ ਹਜ਼ਾਰ ਤੇ ਆ ਗਈ।
ਜੀ
ਸੋ ਇਹ ਕੰਪਨੀਆਂ ਨੂੰ ਸਰਵਾਈਵ ਕਰਨਾ ਜਿਹੜਾ ਇਹ ਔਖਾ ਹੋ ਜਾਣਾ। ਸੋ ਇਸ ਤਰ੍ਹਾਂ ਫਾਰਮਾਸਿਊਟੀਕਲ, ਸੋ ਜਰਮਨ ਤੋਂ ਬਹੁਤ ਸਾਰੀਆਂ ਦਵਾਈਆਂ ਨੇ ਅਮਰੀਕਾ ਜਾਂਦੀਆਂ ਨੇ, ਉਹਨਾਂ ਦਵਾਈਆਂ ਦਾ ਜਿਹੜਾ ਲੈਵਲ ਪਲੇਇੰਗ ਫੀਲਡ ਆ। ਸੋ ਇੱਕ ਤਰ੍ਹਾਂ ਨਾਲ ਹਾਲ ਦੀ ਘੜੀ ਇੱਕ ਦੋ ਮਹੀਨੇ ਤਾਂ ਇਹ ਕ੍ਰਾਈਸਿਸ ਰਹੇਗਾ, ਉਹ ਤੋਂ ਬਾਅਦ ਜਿਹੜੀ ਸਟੇਬਿਲਿਟੀ ਆ ਦੇਖਣ ਵਾਲੀ ਹੋਵੇ।
ਜੀ ਜੀ ਬਿਲਕੁਲ ਜੀ। ਹੁਣ ਗੱਲਬਾਤ ਕਰ ਲੈਂਦੇ ਹਾਂ ਬੀਬੀ ਹਰਮੀਤ ਕੌਰ ਢਿੱਲੋਂ ਹੋਣਾ ਦੀ, ਜਿਨ੍ਹਾਂ ਨੂੰ ਕਿ ਜਸਟਿਸ ਡਿਪਾਰਟਮੈਂਟ ਦੇ ਵਿੱਚ ਸਿਵਲ ਰਾਈਟਸ ਡਿਵੀਜ਼ਨ ਨੂੰ ਜਿਹੜਾ ਹੈ ਉਹ ਲੀਡ ਕਰਨਗੇ। ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਇੱਕ ਵੱਡੀ ਸੌਂਪੀ ਗਈ ਆ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਪਹਿਲਾਂ ਵੀ ਜਦੋਂ ਇਹਨਾਂ ਦਾ ਨਾਮ ਅਨਾਉਂਸ ਹੋਇਆ ਸੀ ਉਦੋਂ ਚਰਚਾ ਚ ਆਏ ਸੀ, ਜਾਂ ਜਦੋਂ ਹੈਗਾ ਕਿ ਟਰੰਪ ਦੇ ਪ੍ਰੋਗਰਾਮ 'ਚ ਅਰਦਾਸ ਕਰਨ ਨੂੰ ਲੈ ਕੇ ਉਦੋਂ ਵੀ ਇਹਨਾਂ ਤੇ ਕਾਫੀ ਟਿੱਪਣੀਆਂ ਜਿਹੜੀਆਂ ਹੋਈਆਂ ਸੀ ਗੈਰ ਧਰਮੀਆਂ ਦੇ ਵੱਲੋਂ?
ਹਾਂਜੀ ਹਾਂਜੀ ਸੋ ਹੁਣ ਵੀ ਉਹਨਾਂ ਨੇ ਕੋਸ਼ਿਸ਼ ਕਰੀ ਸੀ ਵੀ ਸੈਨੇਟ ਚੋਂ ਇਹਨਾਂ ਦੀ ਨੋਮੀਨੇਸ਼ਨ ਨਾ ਅਪਰੂਵ ਅਪਰੂਵ ਹੋਵੇ।
ਜੀ। ਹੂੰ
ਸੋ ਕਾਫੀ ਵੱਡੀ ਲੌਬਿੰਗ ਹੋਈ ਆ ਵੀ ਬੀਬੀ ਜੀ ਦੀ ਇਸ ਤਰ੍ਹਾਂ ਨਾ ਹੋਵੇ। ਸਿਰਫ ਉਹ ਗੁਰੂ ਦੀ ਸਿੰਘਣੀ ਹੋਣ ਕਰਕੇ ਉਹਨਾਂ ਨੂੰ ਲੱਗਦਾ ਵੀ ਜਿਹੜਾ ਵੀ ਸਿੱਖ ਹੈਗਾ ਉਹ ਭਾਰਤ ਦਾ ਵਿਰੋਧੀ ਆ, ਉਹ ਇਹ ਪਰਸੈਪਸ਼ਨ ਲੈ ਕੇ ਚੱਲ ਰਹੇ ਹੈਗੇ ਆ।
ਹੂੰ ਜੀ।
ਹਾਲਾਂਕਿ ਬੀਬੀ ਜੀ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਨਾ ਟਿੱਪਣੀ ਨਾ ਕੋਈ ਸਰਗਰਮੀ ਆ ਜਿਹੜੀ ਕਰੀ ਗਈ।
ਹੂੰ
ਇੱਕ ਸਿੱਖ ਹੋਣ ਦੇ ਨਾਤੇ ਜਿਹੜਾ ਉਹਨਾਂ ਦਾ ਵਿਰੋਧ ਹੋ ਰਿਹਾ। ਹਾਲਾਂਕਿ ਕਿੰਨੇ ਗੁਜਰਾਤੀ, ਕਿੰਨੇ ਹੋਰ ਸਾਊਥ ਇੰਡੀਅਨਸ ਜਿਹੜਾ ਹੈਗਾ ਵਾਈਟ ਹਾਊਸ ਵਿੱਚ ਜਾਂ ਹੋਰ ਥਾਵਾਂ ਤੇ ਵੱਡੇ ਅਹੁਦਿਆਂ ਤੇ ਲੱਗੇ ਨੇ ਔਰ ਸਿੱਖ ਉਹਨਾਂ ਦਾ ਸਤਿਕਾਰ ਨਾਲ ਸਵਾਗਤ ਕਰਦੇ ਆ ਵੀ ਹਰ ਵਿਅਕਤੀ ਨੇ ਕਿ ਆਪਾਂ ਕਹਿੰਦੇ ਹੁੰਦੇ ਵੀ ਉਹਨੇ ਆਪਣੇ ਕਰਮ ਖਾਣੇ ਹੈਗੇ, ਸੋ ਉਹਨੇ ਆਪਣੀ ਐਲੀਜੀਬਿਲਟੀ ਔਰ ਆਪਣੀ ਇੰਟੈਲੀਜੈਂਸ ਨਾਲ ਜਿਹੜਾ ਅੱਗੇ ਵਧਣਾ।
ਹੂੰ ਜੀ। ਹੂੰ ਹੂੰ
ਸੋ ਸਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਕਿਸੇ ਵੀ ਭਾਰਤੀ ਦਾ ਜਿਹੜਾ ਵੀ ਉੱਥੇ ਅਮਰੀਕਾ 'ਚ ਜਾਂ ਕਿਸੇ ਵੀ ਵਿਦੇਸ਼ਾਂ ਵਿੱਚ ਡਿਵੈਲਪ ਹੁੰਦਾ, ਉਹਨਾਂ ਸਾਰਿਆਂ ਦਾ ਸਵਾਗਤ ਕਰਨਾ ਬਣਦਾ।
ਜੀ।
ਪਰ ਇਸ ਤਰ੍ਹਾਂ ਇੱਕ ਕੁਛ ਨਫ਼ਰਤ ਵਿਰੋਧੀਆਂ ਵੱਲੋਂ ਜਿਹੜਾ ਹੈਗਾ ਵੀ ਜਿਹੜੇ ਹੈਗੇ ਆ ਵੀ ਜਾਤ ਅਭਿਮਾਨੀ ਲੋਕਾਂ ਵੱਲੋਂ ਇਸ ਤਰ੍ਹਾਂ ਬੀਬੀ ਜੀ ਦਾ ਵਿਰੋਧ ਕਰਨਾ ਇੱਕ ਤਰ੍ਹਾਂ ਨਾਲ ਠੀਕ ਨਹੀਂ ਹੈ।
ਹੂੰ
ਹਰ ਧਰਮ ਨੇ ਜਿਹੜੇ ਹੈਗੇ ਆਪਾਂ ਜਿੱਦਾਂ ਗੁਰੂ ਤੁਸੀਂ ਕਹਿ ਰਹੇ ਸੀ ਕਿ ਵੀ ਮਾਤਾ ਧਰਤ ਮਹੱਤਾ ਗੁਰੂ ਸਾਹਿਬ ਨੇ ਕਿਹਾ ਨਾ, ਸਮੁੱਚੀ ਧਰਤੀ ਹੈ ਜਿਹੜੀ ਗੁਰੂ ਸਾਹਿਬ ਨੇ ਆਪਣੀ ਮਾਤਾ ਦੇ ਤੌਰ ਤੇ ਲਿਆਂਦੀ ਆ, ਉਹਦਾ ਹਰ ਵਸਿੰਦਾ ਹੈਗਾ ਜਿਹੜਾ ਸਤਿਕਾਰਯੋਗ ਹੈਗਾ।
ਜੀ ਜੀ ਹੂੰ
ਸੋ ਉਸ ਸਤਿਕਾਰ ਨੂੰ ਬਰਕਰਾਰ ਰੱਖਣ ਲਈ ਤੁਹਾਨੂੰ ਹਰ ਤਰ੍ਹਾਂ ਦਾ, ਜਦੋਂ ਸਿੱਖਾਂ ਵੱਲੋਂ ਵਾਈਟ ਹਾਊਸ ਵਿੱਚ ਕਿੰਨੇ ਇੰਡੀਅਨਸ ਨੇ ਨਾ, ਕਦੇ ਸਿੱਖਾਂ ਨੇ ਵਿਰੋਧ ਕਰਿਆ ਵੀ ਵਾਈਟ ਹਾਊਸ ਵਿੱਚ ਇੰਨੇ ਗੁਜਰਾਤੀ ਨੇ, ਮਹਾਰਾਸ਼ਟਰੀ ਨੇ ਜਾਂ ਜਾਂ ਸਾਊਥ ਇੰਡੀਅਨ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ, ਹੈ ਨਾ।
ਜੀ ਹੂੰ ਹੂੰ ਇੰਨੇ ਜ਼ਿਆਦਾ। ਹੂੰ ਹੂੰ
ਸੋ ਇੱਕ ਸਿੱਖ ਵੀ ਜੇ ਐਡੇ ਵੱਡੇ ਅਹੁਦੇ ਤੇ ਚਲਿਆ ਜਾਂਦਾ ਤਾਂ ਸਮੁੱਚਾ ਭਾਰਤੀ ਮੀਡੀਆ ਇਸ ਤਰ੍ਹਾਂ ਗੱਲ ਬਣਾ ਲੈਂਦਾ ਵੀ ਇੱਕ ਸਿੱਖ ਦੀ ਵੀ ਡਿਵੈਲਪਮੈਂਟ ਆ, ਬਰਦਾਸ਼ਤ ਨਹੀਂ ਹੁੰਦਾ।
ਹੂੰ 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 ਬਰਦਾਸ਼ਤ ਨਹੀਂ ਹੁੰਦੀ।
ਸੋ ਇਹ ਇਹ ਬਹੁਤ ਇੱਕ ਤਰ੍ਹਾਂ ਨਾਲ ਹੁਣ ਇਹਦੇ ਚੋਂ ਭਾਰਤ ਦਾ ਐਜ਼ ਏ ਮੁਲਕ ਜਿਹੜਾ ਇੱਕ ਡਰਿਆ ਹੋਇਆ ਰੂਪ ਆ ਉਹ ਸਾਹਮਣੇ ਆਉਂਦਾ ਵੀ ਤੁਸੀਂ ਇੱਕ ਸਿੱਖ ਤੋਂ ਹੀ ਡਰੀ ਜਾਂਦੇ ਹੋ, ਐਡਾ ਵੱਡਾ ਨਿਊਕਲੀਅਰ ਕੰਟਰੀ ਆ, ਉਹਨੂੰ ਕੋਈ ਇੱਕ ਬੰਦਾ ਜਾਂ ਇੱਕ ਆਫੀਸਰ ਤਬਾਹ ਕਰ ਦੇਗਾ।
ਹੂੰ ਜੀ ਹੂੰ
ਤੁਸੀਂ ਮਾੜਾ ਮੋਟਾ ਆਪਣੇ 'ਚ ਆਪਣੇ 'ਚ ਹੌਸਲਾ ਤਾਂ ਰੱਖੋ, ਹਨਾ।
ਜੀ ਜੀ
ਸੋ ਸਾਡੇ ਗੁਰੂ ਦੇ ਸਿੱਖ ਹੈਗੇ ਆ ਵੀ ਮਤਲਬ ਕਿ ਕੱਲਾ ਕੱਲਾ ਬੰਦਾ ਹੀ ਲੜ ਗਿਆ।
ਹੂੰ
ਜਦੋਂ ਚਾਰੇ ਪਾਸਿਓਂ ਘਿਰੇ ਹੁੰਦੇ ਸੀ ਪੁਲਿਸ ਮੁਕਾਬਲਿਆਂ 'ਚ, ਉਦੋਂ ਹੀ ਬਾਕੀ ਸਿੰਘਾਂ ਨੂੰ ਉਹ ਕੱਢ ਦਿੰਦੇ ਸੀ, ਇੱਕੋ ਬੰਦਾ ਡਟ ਕੇ ਪੁਲਿਸ ਮੁਕਾਬਲਾ ਕਰ ਜਾਂਦਾ।
ਪੁਲਮ ਜੀ
ਸੋ ਇਹ ਇਹ ਗੁਰੂ ਦਾ ਜਜ਼ਬਾ, ਉਹਦੇ ਚੋਂ ਇਨਸਾਈਡ ਇਨਸਿਕਿਉਰਿਟੀ ਭਾਂਪਦੀ ਹੈਗੀ ਆ ਵੀ ਉਹ ਇੱਕ ਇੱਕ ਹਾਂ
ਹੂੰ ਜੀ ਕੌਮਾਂ ਦੀ ਤਸੀਰ ਹੁੰਦੀ ਹੈ ਨਾ। ਗੁਰੂ ਸਾਹਿਬ ਨੇ ਆਪਾਂ ਕਹਿ ਲਈਏ ਕਿ ਸਾਨੂੰ ਜਿਹੜਾ ਨਿਰਭਉ ਤੇ ਨਿਰਵੈਰ ਜਿਹੜਾ ਬਣਾਇਆ ਹੋਇਆ ਹੈ, ਉਹ ਨਿਰਵੈਰ ਬਣਨ ਦੇ ਲਈ ਹੁਣ ਤੁਸੀਂ ਦੇਖੋ ਨਾ ਕਿ ਇੰਨੇ ਜਿਹੜੇ ਜ਼ੁਲਮ ਨੇ, ਹੁਣ ਜੇ ਆਪਾਂ ਕਹੀਏ ਕਿ ਮੁਗਲਾਂ ਦੇ ਵੱਲੋਂ ਇੰਨੀ ਵੱਡੇ ਪੱਧਰ ਤੇ ਜ਼ੁਲਮ ਹੋਏ ਹੈਗੇ ਨੇ, ਪਰ ਸਿੱਖਾਂ ਨੇ ਕਦੇ ਵੀ ਮੁਸਲਮਾਨਾਂ ਦੇ ਨਾਲ ਉਸ ਟਾਈਪ ਦਾ ਵੈਰ ਨਹੀਂ ਹੈਗਾ।
ਨਿਰਵੈਰ ਦਾ ਦਿੱਤਾ, ਬਿਲਕੁਲ ਬਿਲਕੁਲ ਹੋਏ ਹੋਏ ਨਹੀਂ ਕਰਿਆ, ਨਹੀਂ ਕਰਿਆ
ਤੇ ਜੇ ਆਪਾਂ ਕਹੀਏ ਕਿ ਚੁਰਾਸੀ ਵੇਲੇ ਤਾਂ ਜਾਂ ਉਦੋਂ ਬਾਅਦ ਬਹੁਗਿਣਤੀ ਹਿੰਦੂ ਵਰਗ ਦੇ ਵੱਲੋਂ ਹੋਏ ਨੇ, ਕਦੀ ਕਿਸੇ ਗੁਰਦੁਆਰੇ ਜਾਂ ਕਦੀ ਕਿਤੇ ਮਤਲਬ ਆਪਾਂ ਕਹਿ ਲਈਏ ਕਿ ਗੁਆਂਢੀਆਂ ਦੇ ਨਾਲ ਭਰਾਵਾਂ ਦੀ ਸਾਂਝ ਜਿਹੜੀ ਹੈਗੀ ਹੈ ਹਿੰਦੂ ਭਰਾਵਾਂ ਨਾਲ ਵੀ ਹੈਗੀ।
ਕਿਸੇ ਨੂੰ ਕਿਹਾ, ਹਾਂ ਹਾਂ ਕਿਸੇ ਨੂੰ ਇੱਕ ਪੰਜਾਬ ਵਿੱਚ ਕਿਸੇ ਹਿੰਦੂ ਨੂੰ ਕਿਹਾ ਹੋਵੇ ਵੀ ਗੁਰਦੁਆਰੇ ਨਹੀਂ ਜਾਣਾ, ਤੁਸੀਂ ਸਾਡੇ ਤੇ ਜ਼ੁਲਮ ਕਰਿਆ।
ਇਹ ਇੱਕ ਜੀ ਹੂੰ ਇਹ ਕੌਮਾਂ ਦੀ ਤਸੀਰ ਆਪਾਂ ਕਹਿ ਲਈਏ ਕਿ ਹੁੰਦੀ ਹੈਗੀ
ਹਾਂ ਬਿਲਕੁਲ ਬਿਲਕੁਲ, ਇਹ ਨਿਰਭਉ ਤੇ ਨਿਰਵੈਰ ਦਾ ਜਿਹੜਾ ਜਿਹੜਾ ਗੁਰੂ ਸਾਹਿਬ ਨੇ ਨਾ ਮੂਲ ਮੰਤਰ ਚ ਕਰਿਆ, ਸੋ ਉਹਦੀ ਕੌਮ ਨੇ ਕੀਮਤ ਚੁਕਾਈ ਆ ਔਰ ਔਰ ਉਸ ਚੁਕਾਈ ਹੋਈ ਕੀਮਤ ਦਾ ਅਸੀਂ ਸਾਡਾ ਕਰੈਕਟਰ ਬਿਲਡ ਹੋਇਆ।
ਜੀ। ਹੂੰ
ਅਸੀਂ ਮਹਾਨ ਲੋਕਾਂ ਚੋਂ ਆ, ਅਕਾਲ ਪੁਰਖ ਨੇ ਉੱਦਾਂ ਹੀ ਨਹੀਂ ਸਾਨੂੰ ਚੁਣ ਲਿਆ। ਸੋ ਜਿਹੜਾ ਗੁਰੂ ਸਾਹਿਬ ਦਾ ਆਉਂਦਾ ਨਾ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਉਹ ਉਹ ਖਾਲਸਾ ਅਕਾਲ ਪੁਰਖ ਕੀ ਫੌਜ ਉੱਦਾਂ ਹੀ ਨਹੀਂ ਬਣਿਆ, ਅਸੀਂ ਉਹਦੀ ਕੀਮਤ ਅਦਾ ਕਰੀ ਆ, ਅਸੀਂ ਸਪਿਰਚੁਅਲ ਕੀਮਤ ਵੀ ਅਦਾ ਕਰੀ ਆ, ਸਪਿਰਚੁਅਲੀ ਕਰੈਕਟਰ ਬਿਲਡ ਕਰਿਆ ਹੈਗਾ।
ਜੀ ਜੀ ਹੂੰ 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 ਜੀ
ਸੋ ਸਪਿਰਚੁਅਲੀ ਅਸੀਂ ਕਰਕੇ ਦਿਖਾਇਆ। ਅੱਜ ਵੀ ਸਿੱਖਾਂ ਦੇ ਮਨ ਵਿੱਚ ਕਿਸੇ ਵੀ ਹੋਰ ਕਿਸੇ ਵੀ ਧਰਮ ਦੇ ਵਿਅਕਤੀ ਲਈ ਕੋਈ ਨਫ਼ਰਤ ਨਹੀਂ ਹੈ।
ਹੂੰ
ਜਿਹੜੀ ਨਫ਼ਰਤ ਇਹ ਪਾਲ ਰਹੇ ਨੇ ਵੀ ਬੀਬੀ ਜੀ ਉੱਥੇ ਡਿਪਾਰਟਮੈਂਟ ਆਫ ਜਸਟਿਸ the ਸੀਨੀਅਰ ਐਡਵਾਈਜ਼ਰ ਬਣ ਗਈ ਹੋਈ ਆ ਵੀ ਇਹਦੇ ਨਾਲ ਤਬਾਹ ਹੋ ਜਾਏਗਾ, ਇਦਾਂ ਕੋਈ ਕੁਝ ਵੀ ਨਹੀਂ ਤਬਾਹ ਹੋਇਆ ਕਰਦਾ।
ਹੂੰ ਹੂੰ
ਇਸ ਤਰ੍ਹਾਂ ਨਹੀਂ, ਜੇ ਨਿਊਕਲੀਅਰ ਮੁਲਕ ਆ, ਐਡਾ ਵੱਡਾ ਸਿਸਟਮ ਆ, ਉਹਨੂੰ ਭਰੋਸਾ ਰੱਖਣਾ ਚਾਹੀਦਾ ਆਪਣੇ ਤੇ, ਇਸ ਤਰ੍ਹਾਂ ਦੀ ਨਫ਼ਰਤ ਨਹੀਂ ਫੈਲਾਉਣੀ ਚਾਹੀਦੀ।
ਹੂੰ ਜੀ ਬਿਲਕੁਲ ਜੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।